Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਅੱਜ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਵੱਲੋਂ ਪੰਜ ਪਿੰਡਾਂ, ਜਿਨ੍ਹਾਂ ਵਿੱਚ ਪਿੰਡ ਭਗਤਪੁਰਾ, ਛੋਟਾ ਨੰਗਲ, ਬਸਰਾਏ, ਸਲਾਹਪੁਰ ਅਤੇ ਠੱਕਰ ਸੰਧੂ ਦੇ ਸਰਕਾਰੀ ਸਕੂਲਾਂ ਦਾ ਉਦਘਾਟਨ ਪ੍ਰੋਗਰਾਮ ਕੀਤਾ। ਇਹਨਾਂ ਸਕੂਲਾਂ ਦੀ ਮੈਨੇਜਮੈਂਟ ਵੱਲੋਂ ਜਗਰੂਪ ਸਿੰਘ ਸੇਖਵਾਂ ਦਾ ਨਿੱਘਾ ਸਨਮਾਨ ਕੀਤਾ ਗਿਆ। ਉੱਥੇ ਹੀ ਪਿੰਡ ਸਲਾਹਪੁਰ ਦੇ ਸਰਕਾਰੀ ਸਕੂਲ ਦੇ ਬੱਚਿਆਂ ਵੱਲੋਂ ਇੱਕ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ। ਸੇਖਵਾਂ ਵੱਲੋਂ 8ਵੀਂ ਤੋਂ ਲੈ ਕੇ 10ਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਇਨਾਮ ਵੰਡੇ ਗਏ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਜ ਤਕਰੀਬਨ ਕਾਦੀਆਂ ਬਲਾਕ ਦੇ ਪੰਜ ਸਕੂਲਾਂ ਦੇ ਵਿੱਚ ਜਿਹੜਾ ਦੌਰਾ ਕੀਤਾ ਗਿਆ। ਸਭ ਤੋਂ ਪਹਿਲੋਂ ਜਿਹੜਾ ਆ ਉਹ ਭਗਤੂਪੁਰ ਤੋਂ ਸ਼ੁਰੂ ਕਰਕੇ ਫਿਰ ਛੋਟਾ ਨੰਗਲ, ਬਸਰਾਵਾਂ, ਸਲਾਹਪੁਰ ਤੇ ਇਸ ਤੋਂ ਬਾਅਦ ਠੱਕਰ ਸੰਧੂ ਪਿੰਡ ਹੈ। ਔਰ ਰੋਜ਼ ਹੀ 5 ਤੋਂ 7 ਪ੍ਰੋਗਰਾਮ ਜਿਹੜੇ ਆ ਸਕੂਲਾਂ 'ਚ ਕੀਤੇ ਜਾ ਰਹੇ ਆ ਔਰ ਤਕਰੀਬਨ 50 ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਸਾਡੇ ਜਿਹੜੇ ਸਕੂਲ ਆ ਉਹਨਾਂ ਦੀ ਡਿਵੈਲਪਮੈਂਟ ਦੇ ਲਈ ਦਿੱਤਾ ਗਿਆ ਵਾ। ਔਰ ਬਹੁਤ ਸਾਰੇ ਸਕੂਲਾਂ 'ਚ ਜਿੱਥੇ ਆਪਣਾ ਬਾਊਂਡਰੀ ਵਾਲ ਨਹੀਂ ਸੀ ਹੋਈਆਂ, ਉਹ ਹੋ ਚੁੱਕੀਆਂ। ਨਵੇਂ ਕਲਾਸਰੂਮ ਸਾਨੂੰ ਮਿਲੇ ਆ, ਨਵੀਆਂ ਲੈਬਸ ਮਿਲੀਆਂ, ਚਾਹੇ ਉਹ ਕੰਪਿਊਟਰ ਲੈਬ ਹੋਣ ਜਾਂ ਸਾਇੰਸ ਲੈਬਸ ਹੋਣ, ਜਿੱਥੇ ਜਗ੍ਹਾ ਉੱਥੇ ਜਿਹੜਾ ਟਰੈਕ ਮਿਲਿਆ ਵਾ ਖੇਡਣ ਦੇ ਲਈ ਬੱਚਿਆਂ ਦੇ ਲਈ। ਸੋ ਬਹੁਤ ਵਧੀਆ ਜਿਹੜਾ ਸਕੂਲਾਂ 'ਚ ਇਨਫਰਾਸਟ੍ਰਕਚਰ ਦੇ ਜਿਹੜੇ ਚੇਂਜ ਆ ਉਹ ਇਹਨਾਂ 3 ਸਾਲਾਂ 'ਚ ਜਿਹੜੇ ਆ ਉਹ ਦੇਖਣ ਨੂੰ ਮਿਲੇ।
ਇਹ ਪੰਜਾਂ ਸਕੂਲਾਂ 'ਚ ਕਿੰਨੀ ਕਿੰਨੀ ਗ੍ਰਾਂਟ ਮੁਹੱਈਆ?
ਤਕਰੀਬਨ ਇਹਨਾਂ ਸਾਰੇ ਸਕੂਲਾਂ 'ਚ ਜੇ ਮੈਂ ਲਾਵਾਂ ਤੇ ਤਕਰੀਬਨ 40-50 ਲੱਖ ਦੀ ਅਮਾਉਂਟ ਬਣ ਜਾਂਦੀ ਆ। ਤਕਰੀਬਨ ਹਰ ਸਕੂਲ 'ਚ ਹੀ ਜਿਹੜਾ ਵਾ 10 ਤੋਂ 15 ਲੱਖ, 20 ਲੱਖ, ਕਈਆਂ 'ਚ ਵੱਧ ਵੀ ਹੋ ਸਕਦਾ, ਕਈਆਂ 'ਚ ਘੱਟ ਵੀ ਹੋ ਸਕਦਾ। ਸੋ ਤਕਰੀਬਨ ਰੋਜ਼ ਹੀ ਔਨ ਐਵਰੇਜ ਮੈਂ ਦੇਖ ਰਿਹਾ ਕਿ 50 ਤੋਂ 60 ਲੱਖ ਦੇ ਜਿਹੜੇ ਕੰਮਾਂ ਦੇ ਉਦਘਾਟਨ ਆ ਉਹ ਮੈਂ ਰੋਜ਼ ਕਰ ਰਿਹਾ ਔਰ ਤਕਰੀਬਨ 50 ਕਰੋੜ ਰੁਪਇਆ ਜਿਹੜਾ ਵਾ ਸਾਡੇ ਕਾਦੀਆਂ ਹਲਕੇ 'ਚ ਸਕੂਲਾਂ ਦੇ ਨਵੀਨੀਕਰਨ ਦੇ ਲਈ ਜਿਹੜਾ ਵਾ ਉਹ ਪੰਜਾਬ ਸਰਕਾਰ ਨੇ
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ?
ਆਉਣ ਵਾਲੇ ਸਮੇਂ 'ਚ ਹੋਰ ਬਿਹਤਰ ਜਿਹੜਾ ਵਾ ਅਸੀਂ ਸਕੂਲਾਂ ਨੂੰ ਬਣਾਵਾਂਗੇ। ਰੋਡ ਇਨਫਰਾਸਟ੍ਰਕਚਰ ਜਿਹੜਾ ਵਾ, ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਕਾਦੀਆਂ ਹਲਕੇ ਦੀਆਂ ਸੜਕਾਂ ਨੇ ਉਹਨਾਂ ਦੀ ਵਾਈਡਨਿੰਗ ਕੀਤੀ ਜਾ ਰਹੀ ਆ, ਉਹਨਾਂ ਦੀ ਰਿਪੇਅਰ ਕੀਤੀ ਜਾ ਰਹੀ ਆ। ਕੱਲ੍ਹ ਹੀ ਮੈਂ ਜਿਹੜਾ ਕਾਦੀਆਂ ਤੋਂ ਧਾਰੀਵਾਲ ਰੋਡ ਆ 18 ਫੁੱਟ, ਜਿਹੜੀ 11 ਫੁੱਟ ਤੋਂ 18 ਫੁੱਟ ਕੀਤੀ ਗਈ ਆ, 14 ਕਿਲੋਮੀਟਰ ਲੰਬੀ ਰੋਡ ਆ, ਉਹਦਾ ਕੰਮ ਜਿਹੜਾ ਕੱਲ੍ਹ ਸ਼ੁਰੂ ਹੋਇਆ। ਇਸੇ ਤਰ੍ਹਾਂ ਡੱਲੇ ਤੋਂ ਲੈ ਕੇ ਸ਼ਹਿਰ ਦੇ ਵਿੱਚੋਂ ਦੀ ਜਿਹੜੀ ਸੜਕ ਲੰਘਦੀ ਆ ਫਾਟਕ ਤੱਕ, ਉਹਦਾ ਵੀ ਜਿਹੜਾ ਰਿਪੇਅਰ ਦਾ ਕੰਮ ਪਾਸ ਹੋਇਆ। ਸੋ ਮੁਹੱਲਾ ਕਲੀਨਿਕ ਵੀ ਕਾਦੀਆਂ 'ਚ ਵਧੀਆ ਚੱਲ ਰਿਹਾ, ਹਸਪੀਟਲਸ ਨੂੰ ਵੀ ਅਪਗ੍ਰੇਡ ਕੀਤਾ ਜਾ ਰਿਹਾ। ਸੋ ਕਹਿਣ ਦਾ ਭਾਵ ਆ ਕਿ ਓਵਰਆਲ ਜਿਹੜਾ ਕੰਮ ਆ ਡਿਵੈਲਪਮੈਂਟ ਦਾ ਉਹ ਪਿੰਡਾਂ ਦੇ ਵਿੱਚ ਵੀ ਹੁਣ ਨਾ ਆਉਣ ਵਾਲੇ ਸਮੇਂ 'ਚ ਛੱਪੜਾਂ ਦੇ ਕੰਮ ਜਿਹੜੇ ਸਾਰੇ ਪੰਜਾਬ 'ਚ ਉਹ ਸ਼ੁਰੂ ਕੀਤੇ ਜਾਣੇ ਨੇ। ਸੋ ਵਧੀਆ ਢੰਗ ਨਾਲ ਜਿਹੜਾ ਵਾ ਓਵਰਆਲ ਡਿਵੈਲਪਮੈਂਟ ਜਿਹੜੀ ਆ ਪੰਜਾਬ ਦੀ ਉਹ ਕੀਤੀ ਜਾਏ। ਬਹੁਤ ਮੰਦਭਾਗੀ ਘਟਨਾ ਹੋਈ ਆ। ਇਹ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਇਹ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੀਆਂ, ਕਿਉਂਕਿ ਬੇਗੁਨਾਹ ਲੋਕ ਜਿਹੜੇ ਆ ਆਪਣਾ ਹੌਲੀਡੇ ਦੇ ਲਈ ਉੱਥੇ ਗਏ ਸੀਗੇ ਔਰ ਕਈ ਨਵੇਂ ਵਿਆਹੇ ਜੋੜੇ ਉੱਥੇ ਗਏ ਸੀ, ਉਹਨਾਂ ਨਾਲ ਇਹੋ ਜਿਹੀ ਮੰਦਭਾਗੀ ਜਿਹੜੀ ਘਟਨਾ ਹੋਣੀ ਜਿਹੜੀ ਆ ਬਹੁਤ ਹੀ ਅਸਹਿ ਤੇ ਅਕਹਿ ਆ, ਬਹੁਤ ਮੰਦਭਾਗਾ ਹੋਇਆ ਵਾ। ਮੈਂ ਸਹਾਨੁਭੂਤੀ ਵੀ ਉਹਨਾਂ ਪਰਿਵਾਰਾਂ ਦੇ ਨਾਲ ਪ੍ਰਗਟ ਕਰਦਾ ਕਿ ਬਹੁਤ ਮਾੜਾ ਜਿਹੜਾ ਕੰਮ ਆ ਉੱਥੇ ਉਹਨਾਂ ਨਾਲ ਹੋਇਆ ਵਾ ਔਰ ਮੈਂ ਅਰਦਾਸ ਵੀ ਕਰਦਾ ਕਿ ਜਿਹੜੇ ਸਾਡੇ ਬੰਦਿਆਂ ਦੀ ਡੈਥ ਹੋਈ ਆ, ਉਹਨਾਂ ਨੂੰ ਜਿਹੜਾ ਵਾ ਪਰਮਾਤਮਾ ਸ਼ਾਂਤੀ ਦੇਣ ਉਹਨਾਂ ਦੀ ਆਤਮਾ ਨੂੰ ਔਰ ਸਰਕਾਰ ਅੱਗੇ ਵੀ ਅਪੀਲ ਕਰਦਾ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਜਿਹੜੇ ਦੋਸ਼ੀ ਨੇ ਉਹਨਾਂ ਤੇ ਕੀਤੀ ਜਾਣੀ ਚਾਹੀਦੀ ਆ, ਤਾਂ ਕਿ ਫਿਊਚਰ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਕਰਨੀ ਤੇ ਦੂਰ ਕੋਈ ਸੋਚੇ ਵੀ ਨਾ। ਸਖਤ ਤੋਂ ਸਖਤ ਜਿਹੜੀ ਕਾਰਵਾਈ ਆ ਕੇਂਦਰ ਸਰਕਾਰ ਨੂੰ ਉਹ ਕਰਨੀ ਚਾਹੀਦੀ।
ਭਾਰਤ ਸਰਕਾਰ।
ਮੈਂ welcome ਕਰਦਾ ਕਿ ਇਹੋ ਜਿਹੇ ਸਟੈਪ ਜਿਹੜੇ ਆ ਉਹ ਚੁੱਕਣੇ ਬਣਦੇ ਸੀਗੇ, ਕਿਉਂਕਿ ਜਿੱਡੀ ਵੱਡੀ ਇਹ ਅੱਤਵਾਦੀ ਹਮਲਾ ਜਿਹੜਾ ਹੋਇਆ ਵਾ, ਇਹ ਪਹਿਲੀ ਵਾਰ ਹੋਇਆ ਕਿ ਮਾਸੂਮ ਲੋਕਾਂ ਦੀਆਂ ਜਾਨਾਂ ਲਈਆਂ। ਠੀਕ ਆ, ਆਰਮੀ ਦਾ ਔਰ ਜਿਹੜੇ ਅੱਤਵਾਦੀ ਸੀ ਇਹਨਾਂ ਦੇ ਆਪਸ 'ਚ ਟਕਰਾਅ ਤੇ ਹੁੰਦੇ ਰਹੇ ਆ ਇਤਿਹਾਸ 'ਚ, ਪਰ ਇਹ ਪਹਿਲੀ ਵਾਰ ਮੈਂ ਵੇਖਿਆ ਬਹੁਤ ਦਹਾਕਿਆਂ ਬਾਅਦ ਕਿ ਮਾਸੂਮ ਲੋਕ ਜਿਹੜੇ ਆ ਉਹਨਾਂ ਦੇ ਉੱਤੇ ਇਦਾਂ ਦਾ ਜ਼ੁਲਮ ਜਿਹੜਾ ਵਾ ਕੀਤਾ ਗਿਆ, ਜਿਹੜਾ ਕਿ ਬਹੁਤ ਹੀ ਮੰਦਭਾਗਾ। ਔਰ ਜਿਹੜੀ ਵੀ ਆਪਣਾ ਕੇਂਦਰ ਸਰਕਾਰ ਸਟੈਪ ਲੈ ਰਹੀ ਹੈ, ਅਸੀਂ welcome ਕਰਦੇ ਹਾਂ। ਪੂਰਾ ਦੇਸ਼ ਜਿਹੜਾ ਵਾ ਇੱਕ ਸੁਰਤਾ ਦੇ ਨਾਲ ਜਿਹੜਾ ਵਾ ਉਹ ਇਕੱਠਾ ਹੈ।
ਜੀ, ਮੈਂ ਵਿਜੇ ਕੁਮਾਰ, ਬਲਾਕ ਨੋਡਲ ਅਫਸਰ ਕਾਦੀਆਂ 1, ਤੇ ਅੱਜ ਜਿਹੜੇ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਦਿਸ਼ਾ ਨਿਰਦੇਸ਼ ਵੱਖ-ਵੱਖ ਸਕੂਲਾਂ ਦਾ ਜਿਹੜਾ ਆ, ਉਹ ਜਿਹੜਾ ਸਕੂਲਾਂ ਦੇ ਵਿੱਚ ਵਧੀਆ ਕੰਮ ਹੋਏ ਨੇ ਉਹਨਾਂ ਦਾ ਉਹ ਉਦਘਾਟਨ ਕੀਤਾ ਗਿਆ, ਜਿਹਦੇ ਵਿੱਚ ਚਾਰ ਦੀਵਾਰੀ ਹੈ, ਵਧੀਆ ਕਲਾਸਰੂਮ ਨੇ, ਨਵੇਂ ਕਲਾਸਰੂਮ ਨੇ, ਨਵੀਂ ਲਾਇਬ੍ਰੇਰੀ ਆ। ਉਹਨਾਂ ਦੇ ਸੰਬੰਧ ਦੇ ਵਿੱਚ ਜਿਹੜਾ ਆ ਉਹ ਵੱਖ-ਵੱਖ ਥਾਂ ਵਿਜ਼ਿਟ ਜਿਹੜੀ ਹੋਈ ਆ। ਤੇ ਅੱਜ ਇਹਦੇ ਸੰਬੰਧ ਦੇ ਵਿੱਚ ਪਹਿਲੇ ਅਸੀਂ ਭਗਤਪੁਰ ਸਕੂਲ 'ਚ ਗਏ ਆ, ਫਿਰ ਸਰਕਾਰੀ ਪ੍ਰਾਇਮਰੀ ਸਕੂਲ ਬਸਰਾਏ ਦੇ ਵਿੱਚ ਤੇ ਹੁਣ ਮਿਡਲ ਸਕੂਲ ਸਲਾਹਪੁਰ ਪਹੁੰਚੇ ਆ। ਤੇ ਇਹ ਕੰਮ ਸਾਰੇ ਉਹੀ ਹੈ ਜੋ ਸਰਕਾਰ ਨੇ ਸਾਨੂੰ ਜਿਹੜੀਆਂ ਨੇ ਉਹ ਉਪਲਬਧੀਆਂ ਬਖਸ਼ੀਆਂ ਨੇ, ਜੋ ਸਰਕਾਰ ਵੱਲੋਂ ਸਕੂਲਾਂ ਵਿੱਚ ਕੰਮ ਕੀਤੇ ਗਏ।
ਔਰ ਬਸਰਾਏ ਵਿੱਚ ਕਿੰਨੀ ਕੁ ਆਈ ਗ੍ਰਾਂਟ, ਕਿੰਨੀ ਕੁ ਦੇਖ ਰਹੇ ਹੋ?
ਤੇ ਬਸਰਾਏ ਦੇ ਵਿੱਚ ਜਿਹੜਾ ਹਾਈ ਸਕੂਲ ਹੈ, ਉਹਦੇ ਵਿੱਚ ਲਗਭਗ 5 ਲੱਖ ਦੇ ਕਰੀਬ ਜਿਹੜੀ ਹੈ ਉਹ ਗ੍ਰਾਂਟ ਜਿਹੜੀ ਆ ਪ੍ਰਾਪਤ ਹੋਈ ਹੈ ਤੇ ਇਸੇ ਤਰ੍ਹਾਂ ਹੀ ਪ੍ਰਾਇਮਰੀ ਸਕੂਲ ਦੇ ਵਿੱਚ ਲਗਭਗ 2.5 ਲੱਖ ਦੇ ਕਰੀਬ ਗ੍ਰਾਂਟ ਪ੍ਰਾਪਤ ਹੋਈ ਹੈ। ਤੇ ਇਸ ਸਕੂਲ ਜਿੱਥੇ ਮਿਡਲ 'ਚ ਅਸੀਂ ਖੜੇ ਆ, ਇੱਥੇ 2,40,000 ਦੇ ਕਰੀਬ ਜਿਹੜੀ ਹੈ ਉਹ ਰਿਪੇਅਰ ਵਾਸਤੇ ਗ੍ਰਾਂਟ ਨੇ ਆ। ਤੇ ਇਹੋ ਹੀ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਜਿਹੜਾ ਆ ਕਿ ਸਰਕਾਰੀ ਸਕੂਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ। ਸਰਕਾਰ ਵੱਲੋਂ ਵੀ ਪੂਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਸਮਾਜ ਸੇਵੀਆਂ ਵੱਲੋਂ ਬਹੁਤ ਵਧੀਆ ਸਹੂਲਤਾਂ ਦਿੱਤੀਆਂ ਜਾ ਰਹੀਆਂ। ਜਿਵੇਂ ਕਿ ਮੈਂ ਇੱਕ ਹੈੱਡਮਾਸਟਰ ਬਸਰਾਵਾਂ ਸਕੂਲ ਦੇ ਵਿੱਚ ਵਰਕ ਕਰ ਰਿਹਾ ਤੇ ਮੇਰੇ ਨਾਲ ਹੀ ਸਰਦਾਰ ਦਿਲਬਾਗ ਸਿੰਘ ਖੜੇ ਨੇ ਤੇ ਮੈਂ ਅੱਗੇ ਵੀ ਸਟੇਜਾਂ ਤੋਂ ਕਹਿ ਚੁੱਕਿਆ, ਇਹਨਾਂ ਨੇ ਐਜੂਕੇਸ਼ਨ ਨੂੰ ਪ੍ਰਫੁੱਲਤ ਕਰਨ ਵਾਸਤੇ ਇਹ ਫਿਫਥ ਕਲਾਸ 'ਚ ਫਸਟ ਆਉਣ ਵਾਲੇ ਬੱਚੇ ਨੂੰ 1100 ਰੁਪਈਆ, 8th 'ਚ ਫਸਟ ਆਉਣ ਵਾਲੇ ਨੂੰ 2100 ਔਰ ਜਿਹੜਾ 10th ਚੋਂ ਫਸਟ ਆਉਂਦਾ, ਉਹਨੂੰ 3100 ਰੁਪਏ ਦਾ ਇਨਾਮ ਰੱਖਿਆ ਗਿਆ। ਇਹ ਤੋਂ ਇਲਾਵਾ ਸਾਡੀ ਉਪਲਬਧੀ ਇਹੋ ਹੀ ਹੈ ਕਿ ਜਿਹੜਾ ਪਿੰਡ ਬਸਰਾਵਾਂ ਦੇ ਸਰਪੰਚ ਸਰਦਾਰ ਸਤਨਾਮ ਸਿੰਘ ਹੈ, ਉਹਨਾਂ ਨੇ ਬੱਚਾ ਆਪਣਾ ਪ੍ਰਾਈਵੇਟ ਤੋਂ ਹਟਾ ਕੇ ਸਾਡੇ ਸਕੂਲ ਦੇ ਵਿੱਚ ਉਹਨਾਂ ਨੇ ਉਹਨੂੰ ਐਡਮਿਸ਼ਨ ਕਰਵਾਈ ਹੈ। ਸਾਡੇ ਸਾਬਕਾ ਸਰਪੰਚ ਸਰਦਾਰ ਜਸਪਾਲ ਸਿੰਘ, ਉਹਨਾਂ ਦੇ ਪੋਤਰੇ ਦੀ ਵੀ ਐਡਮਿਸ਼ਨ ਜਿਹੜੀ ਆ ਉਹ ਸਾਡੇ ਸਕੂਲ ਦੇ ਇਹ, ਹਾਂਜੀ, ਇਹਨਾਂ ਦੇ ਭਤੀਜਾ ਜੀ ਵੀ ਨੇ। ਤੇ ਦੇਖੋ, ਸਾਡੇ ਭਤੀਜਾ ਜੀ ਨੇ ਤੇ ਇਹ ਸਾਡੀ ਪ੍ਰਗਤੀ ਦਾ ਹੀ ਇੱਕ ਚਿੰਨ੍ਹ ਹੈ, ਕਿਉਂਕਿ ਸਾਡੇ ਤੇ ਵਿਸ਼ਵਾਸ ਲੋਕਾਂ ਦਾ ਵਧਿਆ ਤੇ ਸਾਡੇ ਬੱਚਿਆਂ ਦੀ ਜਿਹੜੀ ਉਹ ਗਿਣਤੀ ਉਹ ਪਲੱਸ ਵਿੱਚ ਜਾ ਰਹੀ ਹੈ। ਧੰਨਵਾਦ।
ਮੇਰਾ ਨਾਮ ਦਿਲਬਾਗ ਸਿੰਘ ਬਸਰਾਵਾਂ, ਮੈਂ ਜ਼ਿਲ੍ਹਾ ਕੋਆਰਡੀਨੇਟਰ ਇਕਨੋਮਿਕਸ ਦੇ ਅਹੁਦੇ ਤੋਂ ਸੇਵਾ ਮੁਕਤ ਹੋਇਆ, ਪਰ ਸਿੱਖਿਆ ਵਿਭਾਗ ਦੇ ਵਿੱਚ ਮੇਰੇ ਬਹੁਤ ਸਾਰੇ ਸੱਜਣ ਮਿੱਤਰ ਆ ਜਿਹੜੇ ਮੈਨੂੰ ਸਕੂਲਾਂ ਦੇ ਪ੍ਰੋਗਰਾਮਾਂ ਵਿੱਚ ਸੱਦਦੇ ਆ ਤੇ ਮੈਂ ਉੱਥੇ ਜਾਂਦਾ। ਤੇ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਹੋਣ। ਉਸੇ ਲੜੀ ਤਹਿਤ ਮੈਂ ਵੀ ਆਪਣੇ ਭਤੀਜੇ ਨਮਨਦੀਪ ਸਿੰਘ ਨੂੰ ਸਰਕਾਰੀ ਹਾਈ ਸਕੂਲ ਬਸਰਾਵਾਂ ਵਿਖੇ ਪਿਛਲੇ ਸਾਲ ਤੋਂ ਹੀ ਦਾਖਲ ਕਰਾਇਆ।
ਜਿਹੜੇ ਉਪਰਾਲੇ ਹੋ ਰਹੇ ਆ ਸਰਕਾਰ ਦੇ, ਬਹੁਤ ਅੱਛੇ ਹੋ ਰਹੇ ਆ।
ਸਰਕਾਰ ਜੋ ਸਿੱਖਿਆ ਦੇ ਖੇਤਰ ਵਿੱਚ ਉਪਰਾਲੇ ਕਰ ਰਹੀ ਹੈ, ਇੱਕ ਵਧੀਆ ਕਦਮ ਹੈ, ਹੋਰ ਉਪਰਾਲਿਆਂ ਦੀ ਵੀ ਲੋੜ ਹੈ।
ਹਾਂਜੀ, ਮੈਂ ਨੰਦ ਲਾਲ, ਇੰਚਾਰਜ ਸਰਕਾਰੀ ਮਿਡਲ ਸਕੂਲ ਭਗਤਪੁਰ, ਬਲਾਕ ਕਾਦੀਆਂ 1, ਗੁਰਦਾਸਪੁਰ। ਅੱਜ ਜਿਹੜਾ ਸਾਡੇ ਉਦਘਾਟਨ ਸੀ ਸੇਖਵਾਂ ਸਾਹਿਬ ਨੇ ਕੀਤਾ, ਉਸ ਦੇ ਵਿੱਚ ਸਾਨੂੰ ਕੁੱਲ ਗ੍ਰਾਂਟਾਂ ਜਿਹੜੀਆਂ ਵਾ, ਇੱਕ ਕਮਰੇ ਦੀ ਆਈ ਜਿਸ ਦੇ ਵਿੱਚ 7,51,000 ਦੇ ਨਾਲ ਉਹ ਇੱਕ ਸ਼੍ਰੇਣੀ ਕਮਰਾ ਤਿਆਰ ਹੋਇਆ। ਉਸ ਤੋਂ ਬਾਅਦ ਜਿਹੜਾ ਚਾਰ ਦੀਵਾਰੀ ਦੀ ਗ੍ਰਾਂਟ ਆ, ਉਹ 3 ਲੱਖ ਰੁਪਇਆ ਜਿਹੜਾ ਨਵੀਂ ਚਾਰ ਦੀਵਾਰੀ ਦੀ ਸੀ, 20,000 ਰੁਪਇਆ ਜਿਹੜਾ ਉਹ ਮੁਰੰਮਤ ਦੀ ਸੀ। ਉਸ ਦੇ ਨਾਲ ਹੀ ਜਿਹੜਾ ਵਾ ਜਿਹੜੇ ਸਪੈਸ਼ਲ ਨੀਡ ਵਾਲੇ ਬੱਚੇ ਆ, ਦਿਵਿਆਂਗ ਵਿਦਿਆਰਥੀ, ਉਹਨਾਂ ਦੇ ਲਈ ਇੱਕ ਬਾਥਰੂਮ ਜਿਹੜਾ ਉਹ ਟਾਇਲਟ ਤਿਆਰ ਕੀਤੀ ਗਈ ਆ, ਜਿਹਦੇ ਵਿੱਚ 1,54,500 ਰੁਪਇਆ ਆਇਆ। ਤੇ ਦੋ ਜਿਹੜੇ ਆ ਸਾਡੇ ਬਾਥਰੂਮ ਜਿਹੜੇ ਸੀ ਚੱਲਦੇ ਸੀ ਪਰ ਉਹ ਰਿਪੇਅਰ ਮੰਗਦੇ ਸੀ, ਉਹਨਾਂ ਲਈ ਵੀ ਲੜਕੇ ਤੇ ਲੜਕੀਆਂ ਲਈ 70-70 ਹਜ਼ਾਰ ਆਇਆ। ਤੇ ਵਾਕਿਆ ਹੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜਿਹੜਾ ਪ੍ਰੋਗਰਾਮ ਸਾਡਾ ਇਹ ਬਹੁਤ ਕਾਮਯਾਬ ਵਾ। ਇਹ ਜਿਹੜਾ ਵਾ ਸਾਰੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਵਾ ਸਕੂਲਾਂ ਦੀਆਂ ਜਾਂ ਇਨਫਰਾਸਟ੍ਰਕਚਰ ਵਾ, ਉਹਦੇ ਵਿੱਚ ਬਹੁਤ ਵਾਧਾ ਹੋਇਆ। ਹੁਣ ਸਾਡੇ ਛੋਟੇ ਜਿਹੇ ਸਕੂਲ ਦੇ ਵਿੱਚ ਹੀ ਇੱਥੇ ਵੀ ਤਿੰਨ ਪ੍ਰੋਜੈਕਟਰ, ਚਾਰ ਐਲਈਡੀਆਂ, ਬਾਕੀ ਜਿਹੜਾ ਕੰਪਿਊਟਰ ਲੈਬ, ਉਹ ਸਾਰੇ ਚੱਲ ਰਹੇ ਆ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ। ਅਸੀਂ ਪੰਜਾਬ ਸਰਕਾਰ ਦੇ ਜਿਹੜੇ ਇਹਨਾਂ ਕੰਮਾਂ ਲਈ ਬਹੁਤ ਬਹੁਤ ਧੰਨਵਾਦੀ ਹਾਂ ਤੇ ਧੰਨਵਾਦ ਕਰਦੇ ਹਾਂ, ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਉਹ ਇਹਨਾਂ ਚੀਜ਼ਾਂ ਦਾ ਲਾਭ ਉਠਾਉਣ, ਆਪਣੇ ਬੱਚਿਆਂ ਨੂੰ ਜਿਹੜਾ ਵਾ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਉਣ ਤੇ ਸਰਕਾਰ ਦੀਆਂ ਯੋਜਨਾਵਾਂ ਦਾ ਲਾਭ ਲੈਣ। ਧੰਨਵਾਦ।